ਇਸਲਾਮਾਬਾਦ ਦੀਆਂ ਤਸਵੀਰਾਂ ਹਨ, ਜਿੱਥੇ ਕਿ ਜਿਹੜਾ ਹੈ ਨਜਾਇਜ਼ ਕਬਜ਼ੇ ਨੂੰ ਹਟਾਉਣ ਦੇ ਲਈ ਜਿਹੜੇ ਆ ਜ਼ਿਲ੍ਹਾ ਪ੍ਰਸ਼ਾਸਨ ਅੱਜ ਮੌਕੇ ਤੇ ਪਹੁੰਚਿਆ ਹੈ।
ਮਾਨਯੋਗ ਸੁਪਰੀਮ ਕੋਰਟ ਦੁਆਰਾ ਇੱਕ ਆਰਡਰ ਜਾਰੀ ਹੋਇਆ ਸੀ ਕਿ ਜਿਹੜੇ ਚੰਡੀਗੜ੍ਹ ਮੇਨ ਰੋਡ ਤੇ ਜੋ ਵੀ ਅ, ਧਾਰਮਿਕ ਸਥਾਨ ਨੇ, ਜਿਨ੍ਹਾਂ ਕਾਰਨ ਕੋਈ ਰੁਕਾਵਟ ਦਾ ਹੈਗਾ ਆ, ਤੇ ਉਹਦੇ ਲਈ ਅ, ਜਿਹੜੀ ਉਹਨੂੰ ਡਿਮੋਲਿਸ਼ ਕਰਨ ਦੇ ਜਿਹੜੇ ਕਿ ਆਰਡਰ ਸੀਗੇ। ਸਾਰੇ ਜਿਹੜੇ ਕਿ ਇੱਥੇ ਪ੍ਰਬੰਧਕ ਸੀ, ਸਾਰਿਆਂ ਨੂੰ ਬੁਲਾਇਆ ਗਿਆ ਤੇ ਜਿਹੜੇ ਅ, ਮਜ਼ਾਰ ਤੇ ਭਾਈ ਸਾਹਿਬ ਇੱਥੇ ਬੈਠਦੇ ਹੈਗੇ ਆ, ਉਹਨਾਂ ਨੂੰ ਬਕਾਇਦਾ ਬੁਲਾਇਆ ਗਿਆ ਤੇ ਸਾਰੇ ਜਿੰਨੇ ਵੀ ਸੀਗੇ ਵੀਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਗਈ ਕਿ ਇਹ ਜਿਹੜਾ ਸਾਨੂੰ ਸੁਪਰੀਮ ਕੋਰਟ ਦਾ ਆਰਡਰ ਇਹਨੂੰ ਸਾਡੇ ਲਈ ਮੰਨਣਾ ਇਹ ਜ਼ਰੂਰੀ ਹੈਗਾ ਆ, ਕਿਉਂਕਿ ਸੁਪਰੀਮ ਕੋਰਟ ਦੇ ਉੱਪਰ ਕੋਈ ਵੀ ਸਾਡੇ ਲਈ ਚੀਜ਼ ਉੱਪਰ ਨਹੀਂ ਹੈਗੀ ਇਹ ਤੋਂ। ਤੇ ਸਾਰਾ ਜਿਹੜਾ ਹੈਗਾ ਆ, ਇਹ ਜਿਹੜੀ ਮਜ਼ਾਰ ਹੈਗੀ ਆ, ਇਹਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰਨ ਦੇ ਲਈ ਅ, ਅਸੀਂ ਯਤਨ ਕਰਨ ਜਾ ਰਹੇ ਹੈਗੇ। ਅੱਜ ਸਰਕਾਰ ਨੇ ਆਪਣਾ ਬੋਰਡ ਲਗਾ ਕੇ ਇੱਥੇ ਜਿਹੜਾ ਪੋਜੈਸ਼ਨ ਹੈ ਉਹ ਉਹ ਲੈ ਲਿਆ ਜਾਊਗਾ। ਅੰਦਰ ਕੋਈ ਇੱਕ ਡੋਨੇਸ਼ਨ ਜਿਹੜਾ ਕਿ ਗੱਲਾ ਸੀਗਾ ਜਿਹੜਾ ਅ, ਉਹ ਵੀ ਉੱਥੋਂ ਚੱਕ ਲਿਆ ਗਿਆ ਹੈਗਾ ਤੇ ਜਿਹੜਾ ਸੰਬੰਧ ਹੋਰ ਕੋਈ ਕੀਮਤੀ ਸਮਾਨ ਸੀ, ਉਹ ਵੀ ਲੈ ਲਿਆ ਗਿਆ ਹੈਗਾ।
ਨਮਸਕਾਰ ਜੀ, ਮੈਂ ਹਾਂ ਦੀਪਕ ਲਾਖਾ ਤੇ ਤੁਹਾਡੀ- ਤੁਸੀਂ ਜੁੜ ਚੁੱਕੇ ਹੋ Rozana Spokesman ਦੇ ਨਾਲ। ਇਸ ਵਕਤ ਮੈਂ ਹੁਸ਼ਿਆਰਪੁਰ ਦੇ ਇਸਲਾਮਾਬਾਦ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਜਿਹੜਾ ਹੈ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜਾ ਨਜਾਇਜ਼ ਕਬਜ਼ਾ ਉਹ ਇੱਥੋਂ ਹਟਾਇਆ ਜਾਵੇ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਇਸਲਾਮਾਬਾਦ ਦੀਆਂ ਤਸਵੀਰਾਂ ਹਨ, ਜਿੱਥੇ ਕਿ ਜਿਹੜਾ ਹੈ ਨਜਾਇਜ਼ ਕਬਜ਼ੇ ਨੂੰ ਹਟਾਉਣ ਦੇ ਲਈ ਜਿਹੜੇ ਆ ਜ਼ਿਲ੍ਹਾ ਪ੍ਰਸ਼ਾਸਨ ਅੱਜ ਮੌਕੇ ਤੇ ਪਹੁੰਚਿਆ ਹੈ। ਔਰ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਹੈ ਹੁਣ ਟਾਈਮ ਦਿੱਤਾ ਗਿਆ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ, ਔਰ ਜਿਹੜੇ ਮੁਹੱਲਾ ਵਾਸੀ ਨੇ ਉਹ ਅੱਜ ਇਕੱਠੇ ਹੋਏ ਨੇ ਔਰ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਇਸ ਜਗ੍ਹਾ ਨੂੰ ਜਾਂ ਤਾਂ ਅ, ਨਾ ਹਟਾਇਆ ਜਾਵੇ, ਜਾਂ ਅਗਰ ਹਟਾਣਾ ਹੈ ਤਾਂ ਦੂਸਰੀ ਜਗ੍ਹਾ ਜਿਹੜਾ ਹੈ ਉਹ ਕੋਈ ਨਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਕਿ ਉਹ ਅਸੀਂ ਪ੍ਰਬੰਧ ਕਰਾਂਗੇ। ਅ, ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਅ, ਸਰ, ਜਿਹੜਾ ਅੱਜ ਇਹ ਅ, ਕਬਜ਼ਾ ਵਗੈਰਾ ਅ, ਹਟਾਉਣ ਲਈ ਪ੍ਰਸ਼ਾਸਨ ਆਇਆ ਹੈ, ਕੀ ਕਾਰਵਾਈ ਕੀਤੀ ਗਈ ਹੈ ਜੀ ਹੁਣ?
ਇਹਨਾਂ ਟਾਈਮ ਲਿਆ, ਆਪਣੇ ਤੌਰ ਤੇ ਵੀ ਕਰਨਗੇ, ਜ਼ਰੂਰ ਕਰਾ ਲੈਣਗੇ ਸਾਰੇ।
ਪਰ ਸਰ, ਇਹ ਜਿਹੜੇ ਇਹ ਆਰਡਰ ਨੇ ਇਹ ਤਾਂ ਸੁਪਰੀਮ ਕੋਰਟ ਦੇ ਵੱਲੋਂ ਨੇ, ਫਿਰ ਕਿਵੇਂ ਟਾਈਮ ਵਗੈਰਾ?
ਟਾਈਮ ਦੇ ਆਪਸੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ।
ਨਹੀਂ, ਹੁਣ- ਮਤਲਬ ਹੁਣ ਨਹੀਂ ਹਟਾਇਆ ਜਾਵੇਗਾ?
ਹਾਂਜੀ।
ਹੁਣ ਨਹੀਂ ਹਟਾਇਆ ਜਾਵੇਗਾ?
ਨਹੀਂ, ਹਟ ਪ੍ਰਸ਼ਾਸਨ ਦਾ ਲੈ ਹੀ ਲਿਆ ਉਹਨਾਂ ਨੇ ਆਲਰੇਡੀ। ਜਿਹੜਾ ਅਹ, ਜਿਹੜਾ ਬਾਕੀ ਆ, ਜਿਹੜਾ ਇੱਥੋਂ ਰਿਮੂਵ ਕਰਨ ਵਾਸਤੇ ਦਸ ਪੰਦਰਾਂ ਦਾ ਟਾਈਮ ਮੰਗ ਰਹੇ, ਉਹ ਦੇ ਰਹੇ ਕਰ ਰਹੇ ਚੱਲ ਰਹੀ ਹੈ।
ਸੋ ਤੁਸੀਂ ਸੁਣਿਆ ਹੈ ਕਿ ਇਸ ਨੂੰ ਜਿਹੜਾ ਹਜੇ ਨਹੀਂ ਹਟਾਇਆ ਜਾ ਰਿਹਾ, ਕਿਉਂਕਿ ਜਿਹੜਾ ਮੁਹੱਲਾ ਨਿਵਾਸੀਆਂ ਦੇ ਵੱਲੋਂ ਹੈ ਉਹ ਟਾਈਮ ਮੰਗਿਆ ਗਿਆ ਹੈ। ਔਰ ਇਹ ਬੜਾ ਵੱਡਾ ਅ, ਚਿੰਨ੍ਹ ਵੀ, ਸਵਾਲੀਆ ਚਿੰਨ੍ਹ ਵੀ ਪੈਦਾ ਹੁੰਦਾ ਹੈ, ਕਿਉਂਕਿ ਜਿਹੜਾ ਹੈ ਜਦੋਂ ਇਹ ਚੀਜ਼ਾਂ ਪਹਿਲਾਂ ਹੁੰਦੀਆਂ ਨੇ ਤੇ ਪਹਿਲਾਂ ਪ੍ਰਸ਼ਾਸਨ ਕਿਸੇ ਤਰੀਕੇ ਦਾ ਵੀ ਜਿਹੜਾ ਹੈ ਉਹ ਧਿਆਨ ਨਹੀਂ ਦਿੰਦਾ। ਜਦੋਂ ਇਹ ਚੀਜ਼ ਵੱਡੀ ਹੋ ਜਾਂਦੀ ਹੈ ਜਾਂ ਜਿਹੜੀ ਜਗ੍ਹਾ ਹੈ ਜਾਂ ਕੋਈ ਵੀ ਹੈ ਉਸ ਨੂੰ ਅ, ਜਦੋਂ ਵੱਡੀ ਹੋ ਜਾਂਦੀ ਹੈ ਤਾਂ ਉਸ ਨੂੰ ਜਦੋਂ ਜ਼ਿਲ੍ਹਾ ਪ੍ਰਸ਼ਾਸਨ ਹਟਾਉਣ ਆਉਂਦਾ ਤਾਂ ਮੁਹੱਲਾ ਵਾਸੀ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਆ। ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਦੋਂ ਅਜਿਹੀਆਂ ਚੀਜ਼ਾਂ ਹੋਣ ਤਾਂ ਪਹਿਲਾਂ ਜਿਹੜਾ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜੇ ਅਜਿਹੇ ਮਸਲੇ ਨੇ ਉਹ ਜਿਹੜੇ ਮਾਨਯੋਗ ਕੋਰਟ ਦੇ ਵਿੱਚ ਨਾ ਪਹੁੰਚਣ ਔਰ ਪਹਿਲਾਂ ਹੀ ਜਿਹੜਾ ਹੈ ਇਹ ਚੀਜ਼ਾਂ ਤੇ ਨਕੇਲ ਪਾਈ ਜਾ ਸਕੇ। ਨਮਸਕਾਰ ਜੀ, ਮੈਂ ਹਾਂ ਦੀਪਕ ਲਾਖਾ ਤੇ ਤੁਹਾਡੀ- ਤੁਸੀਂ ਜੁੜ ਚੁੱਕੇ ਹੋ Rozana Spokesman ਦੇ ਨਾਲ। ਇਸ ਵਕਤ ਮੈਂ ਹੁਸ਼ਿਆਰਪੁਰ ਦੇ ਇਸਲਾਮਾਬਾਦ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਜਿਹੜਾ ਹੈ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜਾ ਨਜਾਇਜ਼ ਕਬਜ਼ਾ ਉਹ ਇੱਥੋਂ ਹਟਾਇਆ ਜਾਵੇ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਇਸਲਾਮਾਬਾਦ ਦੀਆਂ ਤਸਵੀਰਾਂ ਹਨ, ਜਿੱਥੇ ਕਿ ਜਿਹੜਾ ਹੈ ਨਜਾਇਜ਼ ਕਬਜ਼ੇ ਨੂੰ ਹਟਾਉਣ ਦੇ ਲਈ ਜਿਹੜੇ ਆ ਜ਼ਿਲ੍ਹਾ ਪ੍ਰਸ਼ਾਸਨ ਅੱਜ ਮੌਕੇ ਤੇ ਪਹੁੰਚਿਆ ਹੈ। ਔਰ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਹੈ ਹੁਣ ਟਾਈਮ ਦਿੱਤਾ ਗਿਆ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ, ਔਰ ਜਿਹੜੇ ਮੁਹੱਲਾ ਵਾਸੀ ਨੇ ਉਹ ਅੱਜ ਇਕੱਠੇ ਹੋਏ ਨੇ ਔਰ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਇਸ ਜਗ੍ਹਾ ਨੂੰ ਜਾਂ ਤਾਂ ਨਾ ਹਟਾਇਆ ਜਾਵੇ, ਜੇ ਅਗਰ ਹਟਾਣਾ ਹੈ ਤਾਂ ਦੂਸਰੀ ਜਗ੍ਹਾ ਜਿਹੜਾ ਹੈ ਉਹ ਕੋਈ ਨਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਪ੍ਰਬੰਧ ਕਰਾਂਗੇ। ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਸਰ, ਜਿਹੜਾ ਅੱਜ ਇਹ ਕਬਜ਼ਾ ਵਗੈਰਾ ਹਟਾਉਣ ਲਈ ਪ੍ਰਸ਼ਾਸਨ ਆਇਆ ਹੈ, ਕੀ ਕਾਰਵਾਈ ਕੀਤੀ ਗਈ ਹੈ ਜੀ?
ਉਹਨਾਂ ਟਾਈਮ ਲਿਆ, ਆਪਣੇ ਤੌਰ ਤੇ ਵੀ ਕਰਨਗੇ, ਰਿਮੂਵ ਕਰਾਉਣਗੇ ਸਾਰੇ।
ਪਰ ਸਰ, ਜਿਹੜੇ ਇਹ ਆਰਡਰ ਨੇ ਇਹ ਤਾਂ ਸੁਪਰੀਮ ਕੋਰਟ ਦੇ ਵੱਲੋਂ ਨੇ, ਫਿਰ ਕਿਵੇਂ ਟਾਈਮ ਵਗੈਰਾ?
ਟਾਈਮ ਦੇ ਆਪਸੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ।
ਨਹੀਂ, ਮਤਲਬ ਹੁਣ ਨਹੀਂ ਹਟਾਇਆ ਜਾਵੇਗਾ?
ਹਾਂਜੀ, ਨਹੀਂ, ਹਟ ਪ੍ਰਸ਼ਾਸਨ ਦਾ ਲੈ ਹੀ ਲਿਆ ਉਹਨਾਂ ਨੇ ਆਲਰੇਡੀ।
ਹੁਣ ਨਹੀਂ ਹਟਾਇਆ ਜਾਵੇਗਾ?
ਜਿਹੜਾ ਅਹ, ਜਿਹੜਾ ਬਾਕੀ ਆ ਜਿਹੜਾ ਇੱਥੋਂ ਰਿਮੂਵ ਕਰਨ ਵਾਸਤੇ ਦਸ ਪੰਦਰਾਂ ਦਾ ਟਾਈਮ ਮੰਗ ਰਹੇ, ਉਹ ਦੇ ਰਹੇ ਕਰ ਰਹੇ ਚੱਲ ਰਹੀ ਹੈ।
ਸੋ ਤੁਸੀਂ ਸੁਣਿਆ ਹੈ ਕਿ ਇਸ ਨੂੰ ਜਿਹੜਾ ਹਜੇ ਨਹੀਂ ਹਟਾਇਆ ਜਾ ਰਿਹਾ, ਕਿਉਂਕਿ ਜਿਹੜਾ ਮੁਹੱਲਾ ਨਿਵਾਸੀਆਂ ਦੇ ਵੱਲੋਂ ਹੈ ਉਹ ਟਾਈਮ ਮੰਗਿਆ ਗਿਆ ਹੈ। ਔਰ ਇਹ ਬੜਾ ਵੱਡਾ ਚਿੰਨ੍ਹ ਵੀ, ਸਵਾਲੀਆ ਚਿੰਨ੍ਹ ਵੀ ਪੈਦਾ ਹੁੰਦਾ ਹੈ, ਕਿਉਂਕਿ ਜਿਹੜਾ ਹੈ ਜਦੋਂ ਇਹ ਚੀਜ਼ਾਂ ਪਹਿਲਾਂ ਹੁੰਦੀਆਂ ਨੇ ਤੇ ਪਹਿਲਾਂ ਪ੍ਰਸ਼ਾਸਨ ਕਿਸੇ ਤਰੀਕੇ ਦਾ ਵੀ ਜਿਹੜਾ ਹੈ ਉਹ ਧਿਆਨ ਨਹੀਂ ਦਿੰਦਾ। ਜਦੋਂ ਇਹ ਚੀਜ਼ ਵੱਡੀ ਹੋ ਜਾਂਦੀ ਹੈ ਜਾਂ ਜਿਹੜੀ ਜਗ੍ਹਾ ਹੈ ਜਾਂ ਕੋਈ ਵੀ ਹੈ ਉਸ ਨੂੰ ਜਦੋਂ ਵੱਡੀ ਹੋ ਜਾਂਦੀ ਹੈ ਤਾਂ ਉਸ ਨੂੰ ਜਦੋਂ ਜ਼ਿਲ੍ਹਾ ਪ੍ਰਸ਼ਾਸਨ ਹਟਾਉਣ ਆਉਂਦਾ ਤਾਂ ਮੁਹੱਲਾ ਵਾਸੀ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਆ। ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਦੋਂ ਅਜਿਹੀਆਂ ਚੀਜ਼ਾਂ ਹੋਣ ਤਾਂ ਪਹਿਲਾਂ ਜਿਹੜਾ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜੇ ਅਜਿਹੇ ਮਸਲੇ ਨੇ ਉਹ ਜਿਹੜੇ ਮਾਨਯੋਗ ਕੋਰਟ ਦੇ ਵਿੱਚ ਨਾ ਪਹੁੰਚਣ ਔਰ ਪਹਿਲਾਂ ਹੀ ਜਿਹੜਾ ਹੈ ਇਹ ਚੀਜ਼ਾਂ ਤੇ ਨਕੇਲ ਪਾਈ ਜਾ ਸਕੇ। ਕੈਮਰਾ ਪਰਸਨ ਕਰਨ ਦੇ ਨਾਲ ਦੀਪਕ ਲਾਖਾ, Rozana Spokesman ਦੇ ਲਈ।
ਚੰਡੀਗੜ੍ਹ ਮੇਨ ਰੋਡ ਤੇ ਸੁ ਮਾਨਯੋਗ ਸੁਪਰੀਮ ਕੋਰਟ ਦੁਆਰਾ ਇੱਕ ਆਰਡਰ ਜਾਰੀ ਹੋਈ ਸੀ ਕਿ ਜਿਹੜੇ ਚੰਡੀਗੜ੍ਹ ਮੇਨ ਰੋਡ ਤੇ ਜੋ ਵੀ ਅ, ਧਾਰਮਿਕ ਸਥਾਨ ਨੇ, ਜਿਨ੍ਹਾਂ ਕਾਰਨ ਕੋਈ ਰੁਕਾਵਟ ਦਾ ਹੈਗਾ ਆ, ਤੇ ਉਹਦੇ ਲਈ ਅ, ਜਿਹੜੀ ਕਿ ਉਹਨੂੰ ਡਿਮੋਲਿਸ਼ ਕਰਨ ਦੇ ਜਿਹੜੇ ਕਿ ਆਰਡਰ ਸੀਗੇ। ਤੋ ਇਹਦੇ ਵਿੱਚ ਜਦੋਂ ਕਿ ਆਰਡਰ ਸੀਗੇ, ਉਹਨਾਂ 'ਚ ਬੜਾ ਸਖਤੀ ਦੇ ਨਾਲ ਨਿਰਦੇਸ਼ ਦਿੱਤੇ ਗਏ ਸੀ ਨਗਰ ਨਗਰ ਨਿਗਮ ਹੁਸ਼ਿਆਰਪੁਰ ਨੂੰ, ਅਤੇ ਤਹਿਸੀਲਦਾਰ ਸਾਹਿਬ ਇੱਥੇ ਮੌਜੂਦ ਸੀਗੇ, ਏਸੀ ਸਾਹਿਬ ਮੌਜੂਦ ਸੀਗੇ ਅ, ਨਗਰ ਨਗਰ ਨਿਗਮ ਹੁਸ਼ਿਆਰਪੁਰ ਦੇ, ਤੇ ਜਿਹਦੇ ਵਿੱਚ ਕਿ ਅ, ਸਾਰੇ ਜਿਹੜੇ ਕਿ ਉੱਥੇ ਪ੍ਰਬੰਧਕ ਸੀ, ਸਾਰਿਆਂ ਨੂੰ ਬੁਲਾਇਆ ਗਿਆ। ਇੱਥੇ ਜਿਹੜੇ ਅ, ਮਜ਼ਾਰ ਤੇ ਭਾਈ ਸਾਹਿਬ ਇੱਥੇ ਬੈਠਦੇ ਹੈਗੇ ਆ, ਉਹਨਾਂ ਨੂੰ ਬਕਾਇਦਾ ਬੁਲਾਇਆ ਗਿਆ ਤੇ ਸਾਰੇ ਜਿੰਨੇ ਵੀ ਸੀਗੇ ਵੀਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਗਈ ਕਿ ਇਹ ਜਿਹੜਾ ਸਾਨੂੰ ਸੁਪਰੀਮ ਕੋਰਟ ਦਾ ਆਰਡਰ ਇਹਨੂੰ ਸਾਡੇ ਲਈ ਮੰਨਣਾ ਇਹ ਜ਼ਰੂਰੀ ਹੈਗਾ ਆ, ਕਿਉਂਕਿ ਸੁਪਰੀਮ ਕੋਰਟ ਦੇ ਉੱਪਰ ਕੋਈ ਵੀ ਸਾਡੇ ਲਈ ਚੀਜ਼ ਉੱਪਰ ਨਹੀਂ ਹੈਗੀ ਇਹ ਤੋਂ। ਤੇ ਸਾਰਾ ਜਿਹੜਾ ਹੈਗਾ ਆ, ਇਹ ਜਿਹੜੀ ਮਜ਼ਾਰ ਹੈਗੀ ਆ, ਇਹਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰਨ ਦੇ ਲਈ ਅ, ਅਸੀਂ ਯਤਨ ਕਰਨ ਜਾ ਰਹੇ ਹੈਗੇ ਜਿਹੜੇ ਮੁਹੱਲਾ ਵਾਸੀ ਹੈਗੇ ਆ। ਉਸ ਤੋਂ ਬਾਅਦ ਕਿ ਅੱਜ ਸਰਕਾਰ ਨੇ ਆਪਣਾ ਬੋਰਡ ਲਗਾ ਕੇ ਇੱਥੇ ਜਿਹੜਾ ਪੋਜੈਸ਼ਨ ਹੈ ਉਹ ਉਹ ਲੈ ਲਿਆ ਜਾਊਗਾ ਤੇ ਲੈ ਵੀ ਲਿਆ ਹੈਗਾ। ਤੇ ਜਿਹੜਾ ਅੰਦਰ ਜੋ ਅੰਦਰ ਕੋਈ ਇੱਕ ਡੋਨੇਸ਼ਨ ਜਿਹੜਾ ਕਿ ਗੱਲਾ ਸੀਗਾ ਜਿਹੜਾ ਅ, ਉਹ ਵੀ ਉੱਥੋਂ ਚੱਕ ਲਿਆ ਗਿਆ ਹੈਗਾ, ਤੇ ਜਿਹੜਾ ਸੰਬੰਧ ਹੋਰ ਕੋਈ ਕੀਮਤੀ ਸਮਾਨ ਸੀ ਉਹ ਵੀ ਲੈ ਲਿਆ ਗਿਆ ਹੈਗਾ। ਤੇ ਇਹਦਾ ਜਿਹੜਾ ਕਿ ਕੰਮ ਹੈਗਾ ਆ, ਉਹ ਆਪਾਂ ਸਾਰੇ ਕੀ ਜਿਹੜੀ ਕਿ ਇਹਦੀ ਜਿਹੜੀ ਜ਼ਮੀਨ ਹੈਗੀ ਆ, ਇਸ ਜਿਹੜੀ ਕਿ ਨਗਰ ਨਿਗਮ ਹੁਸ਼ਿਆਰਪੁਰ ਨੂੰ ਉਹ ਦੇ ਦਿੱਤੀ ਗਈ ਹੈ।
ਇਹ ਜਿਹੜਾ ਸ਼ਿਫਟ ਕਰਨ ਲਈ ਆ, ਕੀ ਨਗਰ ਨਿਗਮ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਗ੍ਹਾ ਦਊਗਾ ਜਾਂ ਇਹ ਆਪਣੀ ਕੋਈ ਜਗ੍ਹਾ ਦੇਖ ਕੇ ਉੱਥੇ ਸ਼ਿਫਟ ਕਰਨਗੇ?
ਦੇਖੋ, ਇਹਦੇ ਲਈ ਜਿਹੜਾ ਕਿ ਸਾਹਿਬ ਮਸ਼ਵਰਾ ਸਾਰਾ ਕੀਤਾ ਜਾਊਗਾ। ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਜਾਊਗੀ ਕਿ ਜਿਹੜੇ ਮਹੱਲੇ ਦੇ ਸਾਰੇ ਭਰਾ ਹੈਗੇ ਉਹਨਾਂ ਨੂੰ ਨਾਲ ਲੈ ਕੇ ਜਿੱਥੇ ਕਿਤੇ ਕੋਈ ਜਗ੍ਹਾ ਹੋਈ ਤਾਂ ਉੱਥੇ ਜਿਹੜੀ ਕਿ ਸ਼ਿਫਟ ਕਰ ਦਿੱਤੀ ਜਾਊ।
ਸਮਾਂ ਕਿੰਨਾ ਕਹਿੰਦਾ?
ਤੇ ਟਾਈਮ ਕਿੰਨਾ? ਹਾਂਜੀ,
ਸਮਾਂ ਜਿਹੜਾ ਹੈਗਾ ਆ ਉਹ ਪੰਦਰਾਂ ਦਿਨ ਦਾ ਸਮਾਂ ਉਹਨਾਂ ਨੇ ਦਿੱਤਾ ਹੈਗਾ ਤੇ ਉਹ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੇ ਕਰਨੇ ਦੇ ਜਿਹੜੇ ਕਿ ਨਿਰਦੇਸ਼ ਜਾਰੀ ਕਰ ਦਿੱਤੇ ਹੈ।
ਪਰ ਉਹਨਾਂ ਦਾ ਕਹਿਣਾ ਪੰਦਰਾਂ ਦਿਨ ਕੁਝ ਵੀ ਹੈ ਨਹੀਂ ਸਾਡੇ ਵਾਸਤੇ।
ਦੇਖੋ, ਇੱਦਾਂ ਸੀਗਾ ਕਿ ਬਈ ਅਸੀਂ ਰਿਕੁਐਸਟ ਕੀਤੀ ਹੈਗੀ ਆ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਹੈਗੇ ਉਹਦੇ 'ਚ ਅਸੀਂ ਰਿਕੁਐਸਟ ਕਰ ਸਕਦੇ ਹਾਂ। ਅਸੀਂ ਜਿਹੜੀ ਉਹ ਕਾਰਜਸ਼ੈਲੀ ਉਹਨੂੰ ਆਪਾਂ ਤੇਜ਼ ਕਰਕੇ ਤੇ ਜਿਹੜਾ ਕਿ ਜਗ੍ਹਾ ਦਾ ਪ੍ਰਬੰਧ ਅਸੀਂ ਜਲਦ ਹੀ ਕਰਨ ਦਾ ਯਤਨ ਕਰਾਂਗੇ।
ਸ਼ਹਿਰ ਵਿੱਚ ਅੱਗੇ ਵੀ ਕੋਈ ਇੱਦਾਂ ਦੀਆਂ ਕਾਰਵਾਈਆਂ ਹੋਈਆਂ?
ਦੇਖੋ, ਇਸ ਗੱਲ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ, ਪਰ ਜਿਸ ਹਿਸਾਬ ਦੇ ਨਾਲ ਆਰਡਰ ਸੀਗੇ ਤੇ ਉਹਦੇ ਮੁਤਾਬਕ ਹੀ ਤੁਹਾਨੂੰ ਮੈਂ ਜਿਹੜੀ ਬਣਦੀ ਜਾਣਕਾਰੀ ਉਹ ਦਿੱਤੀ ਹੈਗੀ।
ਤੇ ਸ਼ਿਫਟ ਕਰਨ ਦਾ ਕੀ ਪ੍ਰਾਵਧਾਨ ਹੁੰਦਾ, ਕਿੱਦਾਂ ਕੀਤੀ ਜਾਂਦੀ ਹੈ ਸ਼ਿਫਟ?
ਤੇ ਲੱਗਦਾ।
ਦੇਖੋ ਕਿ ਜਿਹੜੇ ਇੱਥੇ ਜਿਹੜੇ ਕਿ ਧਾਰਮਿਕ ਆਸਥਾ ਦੇ ਨਾਲ ਜਿਹੜੇ ਜੁੜੇ ਹੈਗੇ ਆ, ਜਿਹੜੇ ਇੱਥੇ ਬਿਰਾਜਮਾਨ ਹੈਗੇ ਨੇ ਲੱਖ ਦਾਤਾ ਪੀਰ ਜੀ, ਤੇ ਉਹਨਾਂ ਤੋਂ ਇਜਾਜ਼ਤ ਲੈ ਕੇ ਆਪਾਂ ਉਹਨਾਂ ਦੀ ਇਜਾਜ਼ਤ ਲਾਂਗੇ, ਫਿਰ ਹੋਰ ਕਿਤੇ ਜਿਹੜੀ ਜਗ੍ਹਾ ਆ ਉਹਨੂੰ ਸ਼ਿਫਟ ਕਰ ਦਿੱਤਾ ਜਾਊਗਾ, ਕਿਉਂਕਿ ਇਸ ਗੱਲ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਹੈ ਨਹੀਂ ਵੀ।
ਨਹੀਂ, ਇਹ ਚਲੋ ਆਪਾਂ ਇਹ ਇਹ ਗੱਲ ਤੋਂ ਥੋੜਾ ਹਟ ਕੇ ਆ ਵੀ ਬਲਬੀਰ ਕਲੋਨੀ ਵਗੈਰਾ ਜਿਹੜੀ ਆ, ਉਹ ਕਾਫੀ ਦੇਰ ਤੋਂ ਜਿਹੜਾ ਕੇਸ ਜਿ- ਜਿੱਤ ਚੁੱਕੀ ਹੈ ਨਗਰ ਨਿਗਮ ਜਾਂ ਜ਼ਿਲ੍ਹਾ ਪ੍ਰਸ਼ਾਸਨ, ਉੱਥੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ?
ਜੀ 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 ਜੀ
ਕਿਉਂਕਿ ਉਹ ਤਾਂ ਬਹੁਤ ਵੱਡਾ ਮਸਲਾ ਹੈ। ਬਲਬੀਰ ਕਲੋਨੀ ਜਿਹੜੀ ਹੈ।
ਕਿਹੜੀ ਕਾਰਵਾਈ? ਦੇਖੋ, ਇੱਦਾਂ ਗੱਲ ਹੈਗੀ ਆ ਕਿ ਉਸ ਗੱਲ ਬਾਰੇ ਜਿਹੜੀ ਕਿ ਮੈਨੂੰ ਵਿਸਤਾਰਪੂਰਵਕ ਜਾਣਕਾਰੀ ਨਹੀਂ ਹੈਗੀ, ਪਰ ਜਿਹੜੀ ਇਹ ਚੰਡੀਗੜ੍ਹ ਮੇਨ ਰੋਡ ਦੀ ਗੱਲ ਹੈ ਕਿ ਮੈਂ ਤਾਂ ਤੁਹਾਨੂੰ ਉਹਦੇ ਬਾਰੇ ਹੀ ਦੱਸ ਸਕਦਾ ਹੈਗਾ। ਤੇ ਉਹ ਤੁਹਾਡੇ ਜਿਹੜੇ ਆਰਡਰ ਸੀਗੇ ਮਾਨਯੋਗ ਸੁਪਰੀਮ ਕੋਰਟ ਦੇ ਸੀਗੇ, ਤੇ ਉਹਨਾਂ ਨੇ ਜਿਹੜਾ ਡਿਮੋਲਿਸ਼ ਕਰਨ ਦੇ ਡਿਮੋਲਿਸ਼ ਕਰਨ ਦੇ ਜਿਹੜੇ ਕਿ ਆਰਡਰ ਸੀਗੇ, ਤੇ ਉਹ ਉਹਦੇ ਉਹਦੇ ਵਿੱਚ ਬਕਾਇਦਾ ਜਿਹੜਾ ਕੀ ਆ ਅੱਜ ਜਿਹੜਾ ਕੀ ਆ ਨਗਰ ਨਿਗਮ ਹੁਸ਼ਿਆਰਪੁਰ ਦੇ ਉੱਤੇ ਬੋਰਡ ਲਗਾ ਦਿੱਤਾ ਜਾਊਗਾ ਕਿ ਅੱਜ ਤੋਂ ਜਿਹੜੀ ਪ੍ਰਾਪਰਟੀ ਹੈਗੀ ਆ ਨਗਰ ਨਿਗਮ ਹੁਸ਼ਿਆਰਪੁਰ ਦੀ।
ਕੈਮਰਾ ਪਰਸਨ ਕਰਨ ਦੇ ਨਾਲ ਦੀਪਕ ਲਾਖਾ, Rozana Spokesman ਦੇ ਲਈ।